ਆ ਖੜਾ ਹੈਗਾ ਮਹਿੰਦਰਾ 4x4।
ਹਾਂਜੀ।
ਇਹ ਕਿੰਨਾ ਮਾਡਲ ਆ ਬਾਈ?
ਇਹ 2022 ਮਾਡਲ ਹੈ ਜੀ, ਲਾਸਟ ਦਾ 12ਵੇਂ ਮਹੀਨੇ ਦਾ, 23 ਦੀ ਕਾਪੀ ਹੈ ਟਰੈਕਟਰ ਦੀ।
23 ਮਾਡਲ ਹੀ ਮੰਨ ਕੇ ਚੱਲੀਏ।
ਹਾਂਜੀ।
ਇਹ ਆ ਗਿਆ 605 DI DI।
ਹਾਂਜੀ, DI ਇਹ ਮਤਲਬ 57 HP ਦਾ, ਇਹਦਾ 60 ਕੈਟਾਗਰੀ ਚ ਆ ਜਾਂਦਾ ਜੀ। ਇਹ ਹੁਣੇ ਬੰਦ ਹੋ ਗਏ ਟਰੈਕਟਰ।
ਇਹ ਹੁਣੇ ਬੰਦ ਹੋ ਗਏ।
ਹਾਂਜੀ।
ਤੇ ਬਾਈ ਇਹ ਚੱਲਿਆ ਕਿੰਨਾ ਕੁ ਹੋਊਗਾ?
ਇਹ 7-800 ਘੰਟਾ ਚੱਲਿਆ ਟਰੈਕਟਰ ਜੀ।
ਸਿਰਫ 7-800 ਘੰਟਾ।
ਬਿਲਕੁਲ ਨਵਾਂ, ਏਜੰਸੀ ਕੰਡੀਸ਼ਨ ਪਈ ਹੈ ਟਰੈਕਟਰ ਦੀ।
ਝੋਟਾ ਝੋਟਾ ਹੀ ਹੈ ਇਹਦਾ।
ਝੋਟਾ ਹੀ ਹੈ ਬਿਲਕੁਲ।
ਤੇ ਇਹਦੀ ਫਿਰ ਡਿਮਾਂਡ ਕੀ ਹੈ?
ਡਿਮਾਂਡ ਇਹਦੀ ਹੈਗੀ 8,75,000 ਰੁਪਏ ਜੀ।
8,75,000 ਰੁਪਏ, ਮਾਣ ਤਾਨ ਉਹ ਚੋਂ ਕਰਾਂਗੇ।
ਉਹ ਚੋਂ ਮੌਕੇ ਤੇ ਥੋੜਾ ਬਹੁਤਾ ਹੋ ਜਾਊਗਾ ਜੀ ਮਾਣ ਤਾਨ।
ਤੇ ਇੱਧਰ ਆ ਗਿਆ 50 60 E। ਇਹਦੀ ਬਹੁਤ ਡਿਮਾਂਡ ਹੈ ਹਨਾ, ਚਾਹੇ E ਹੋਵੇ ਚਾਹੇ D ਹੋਵੇ।
ਹਾਂ, ਇਹ 50 60 E ਚ ਆ ਗਿਆ ਜੀ।
ਇਹ ਕਿੰਨਾ ਮਾਡਲ ਆ ਬਾਈ?
ਇਹ 2019 ਮਾਡਲ ਹੈ ਜੀ।
19 ਮਾਡਲ ਹੈਗਾ, ਇਹਦਾ ਸਟੀਅਰਿੰਗ ਉਹ ਹੈ ਨਾ?
ਹਾਂ, ਐਡਜਸਟੇਬਲ ਸਟੀਅਰਿੰਗ ਹੈ ਜੀ, ਫਰੰਟ ਐਕਸਲ ਵੀ ਖੁੱਲਦਾ ਇਹਦਾ।
ਤੇ ਇਹਦੀ ਹੁਣ ਕੰਡੀਸ਼ਨ ਪੱਖੋਂ ਕਿਵੇਂ ਆ ਇਹ?
ਸਾਰਾ ਓਰੀਜਨਲ ਜੀ, ਟਾਇਰ ਟੂਰ ਨਾਲ ਦੇ 65% ਹੋਣਗੇ।
ਤੇ ਪੰਜਾਬ ਦਾ ਨੰਬਰ ਹੈ?
ਪੰਜਾਬ ਦਾ ਨੰਬਰ ਹੈ।
ਠੀਕ ਆ, ਤੇ ਇਹਦੀ ਕੀ ਡਿਮਾਂਡ ਹੈ?
ਇਹਦੀ 685 ਹੈ ਜੀ।
6,85,000। ਤੇ ਆ ਆ ਗਿਆ ਸਵਰਾਜ 855।
ਹਾਂਜੀ, 855 11 ਮਾਡਲ ਹੈ, ਰਿਵਰਸ PTO ਵਾਲਾ, ਪੰਜਾਬ ਨੰਬਰ ਦਾ।
ਪੰਜਾਬ ਨੰਬਰ, ਰਿਵਰਸ PTO ਹੈ, ਟਾਇਰਾਂ ਵੀ ਹੈਗੇ ਨੇ ਚੰਗੇ ਨੇ ਹਨਾ?
ਹਾਂ, ਟਾਇਰ ਹੈਗੇ 80 85।
80 85 ਪੈਸੇ ਟਾਇਰ ਹੈਗੇ, ਛਤਰੀ ਵਗੈਰਾ ਵੀ ਚੰਗੀ ਲੱਗੀ ਹੋਈ ਆ। ਕੰਡੀਸ਼ਨ ਪੱਖੋਂ ਬਾਈ ਸਾਰਾ ਓਰੀਜਨਲ?
ਸਾਰਾ ਓਰੀਜਨਲ ਹੈ ਜੀ। ਮਾਡਲ ਦੇ ਹਿਸਾਬ ਨਾਲ ਵਧੀਆ ਸਾਫ।
ਹਾਂ, ਮਾਡਲ ਦੇ ਹਿਸਾਬ ਨਾਲ ਵਧੀਆ ਸਾਫ਼ ਪਿਆ ਹੈਗਾ। ਤੇ ਜੇ ਆਪਾਂ ਹੁਣ ਇਹਦੀ ਡਿਮਾਂਡ ਦੀ ਗੱਲ ਕਰੀਏ?
ਇਹਦੀ 385 ਹੈ ਜੀ।
3,85,000 ਰੁਪਿਆ।